ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਏਜੇ ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ ਤੇ I hope ਤੁਸੀਂ ਸਾਰੇ ਠੀਕ ਹੋਵੋਗੇ। ਬਹੁਤ ਦਿਨ ਹੋ ਗਏ ਕੋਈ ਵਲੌਗ ਸ਼ੂਟ ਨਹੀਂ ਕੀਤਾ ਸੀਗਾ ਤੇ ਕੁਝ ਮੈਨੂੰ ਘਰ ਦੇ ਕੰਮ ਸੀਗੇ ਤੇ ਇਸੇ ਕਰਕੇ ਥੋੜਾ ਜਿਹਾ ਬਿਜ਼ੀ ਸੀਗਾ ਮੈਂ ਉੱਧਰ। ਅੱਜ ਮੈਨੂੰ ਟਾਈਮ ਮਿਲਿਆ ਸੀਗਾ, ਮੈਂ ਕਿਹਾ ਚਲੋ ਵੀ ਅੱਜ ਚੱਲਦੇ ਆ ਕੋਈ ਲੋਕੇਸ਼ਨ ਤੇ ਤੇ ਬਣਾਉਂਦੇ ਆ ਕੋਈ ਵੀਡੀਓ, ਜਿਹੜੀ ਆਪਣੀ ਆਡੀਅੰਸ ਆ, ਜਿਹੜੀ ਆਪਣੇ ਚੈਨਲ ਨੂੰ ਇੰਨਾ ਪਿਆਰ ਦਿੰਦੀ ਆ, ਉਹ ਵੀ ਵੇਟ ਕਰਦੀ ਹੋਣੀ ਆ ਵੀ ਅਮਨ ਨੇ ਕੋਈ ਵਲੌਗ ਨਹੀਂ ਪਾਇਆ ਹੈਗਾ। ਤੇ ਮੈਂ ਕਿਹਾ ਚਲੋ ਅੱਜ ਚੱਲਦੇ ਆ ਤੇ ਇੰਨਾ ਟਾਈਮ ਵੇਟ ਨਹੀਂ ਕਰਵਾਈ ਦੀ ਹੁੰਦੀ, ਕਿਉਂਕਿ ਡਿਲੇ ਦੋ ਚਾਰ ਦਿਨ ਹੋ ਗਿਆ ਸੀ ਥੋੜਾ ਜਿਹਾ ਜ਼ਿਆਦਾ, ਤੇ ਕਿਉਂਕਿ ਘਰੇ ਥੋੜਾ ਜਿਹਾ ਮੈਨੂੰ ਕੋਈ ਆਪਣੇ ਮੇਰੇ ਕੰਮ ਸੀਗੇ ਜਿਹੜੇ ਪੈਂਡਿੰਗ ਪਏ ਸੀ, ਤੇ ਤਾਂ ਕਰਕੇ ਫਿਰ ਅੱਜ ਮੈਂ ਫ੍ਰੀ ਹੋਇਆ ਸੀਗਾ ਤੇ ਅੱਜ ਆਪਾਂ ਨਿਕਲ ਆਏ ਫਿਰ ਬਾਹਰ। ਮੈਂ ਕਿਹਾ ਚਲੋ ਕੋਈ ਵਲੌਗ ਹੀ ਸ਼ੂਟ ਕਰਦੇ, ਚੱਲ ਕੇ ਕੋਈ ਨਵੀਂ ਲੋਕੇਸ਼ਨ ਤੇ ਜਾਂ ਕੁਛ ਡਿਫਰੈਂਟ ਜਿਹਾ ਟਰਾਈ ਕਰਦੇ ਆ। ਜੇ ਮੇਰਾ ਮਨ ਸੀਗਾ ਸਵੇਰ ਦਾ ਵੀ ਅੱਜ ਕੋਈ, ਕਿਉਂਕਿ ਰੈਸਟੋਰੈਂਟਸ ਵਗੈਰਾ ਤਾਂ ਰੈਸਟੋਰੈਂਟਸ ਹੋ ਗਏ, ਗੁਰੂ ਘਰ ਹੋ ਗਏ ਜਾਂ ਕੋਈ ਹੋਰ ਲੋਕੇਸ਼ਨਸ ਹੁੰਦੀਆਂ, ਉਹ ਤਾਂ ਮੈਂ ਕਾਫੀ ਸ਼ੂਟ ਕੀਤੀਆਂ ਨੇ। ਤੇ ਅੱਜ ਦਾ ਜਿਹੜਾ ਵਲੌਗ ਆ ਮੇਰਾ ਥੋੜਾ ਜਿਹਾ ਡਿਫਰੈਂਟ ਆ। ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਮੈਂ ਲੁਧਿਆਣੇ 'ਚ ਹੀ ਰਹਿਣਾ ਤੇ ਲੁਧਿਆਣੇ 'ਚ ਮੈਂ ਕੱਲ ਪਰਸੋਂ ਇੱਧਰ ਘੁੰਮ ਰਿਹਾ ਸੀ ਸ਼ਹਿਰ ਦੇ ਵਿੱਚ ਤੇ ਮੈਂ ਦੇਖਿਆ ਵੀ ਡਿਵੈਲਪਮੈਂਟ ਬਹੁਤ ਤੇਜ਼ੀ ਨਾਲ ਹੋ ਰਹੀ ਆ, ਤੇ ਉਹ ਚਾਹੇ ਕੋਈ flats ਨੇ ਜਾਂ ਕੋਈ ਹੋਰ ਪ੍ਰਾਪਰਟੀ ਜਾਂ ਕੋਈ commercial projects ਆ, ਜਿਵੇਂ ਮਾਲਸ ਵਗੈਰਾ ਹੁੰਦੇ ਆ ਜਾਂ ਕੋਈ ਕਮਰਸ਼ੀਅਲ ਸ਼ਾਪਸ ਨੇ, ਤੇ ਡਿਵੈਲਪਮੈਂਟ ਕਾਫੀ ਜ਼ਿਆਦਾ ਤੇਜ਼ੀ ਨਾਲ ਹੋ ਰਹੀ ਆ। ਤੇ ਮੈਂ ਕਿਹਾ ਚਲੋ ਵੀ ਅੱਜ ਉਹਦਾ ਵਲੌਗ ਬਣਾਉਣੇ। ਵਲੌਗ ਅੱਜ ਦਾ ਥੋੜਾ ਜਿਹਾ ਬਿਜ਼ਨਸ ਰਿਲੇਟਡ ਰਹੂਗਾ ਵੀ ਜਿਵੇਂ ਕਿਸੇ ਨੇ ਪ੍ਰਾਪਰਟੀ ਦੇ ਵਿੱਚ ਇਨਵੈਸਟਮੈਂਟਸ ਕਰਨੀਆਂ ਨੇ, ਕੋਈ ਮਾਲ ਦੀ ਸ਼ਾਪਸ ਹੋ ਗਈਆਂ ਜਾਂ ਕਿਉਂਕਿ ਇਹ ਚੀਜ਼ ਦਾ ਆਪਾਂ ਨੂੰ ਵੀ ਪਤਾ, ਅਗਰ ਆਪਾਂ ਪ੍ਰਾਪਰਟੀ 'ਚ ਇਨਵੈਸਟ ਕਰਦੇ ਹਾਂ ਤਾਂ ਉਹ ਆਪਾਂ ਨੂੰ ਆਉਣ ਵਾਲੇ ਟਾਈਮ 'ਚ ਪ੍ਰੋਫਿਟਸ ਹੀ ਦੇ ਕੇ ਜਾਂਦੀਆਂ, ਘਾਟਾ ਨਹੀਂ ਪੈਂਦਾ ਹੈਗਾ। ਕਿਉਂਕਿ ਜਿਹੜੇ ਹਿਸਾਬ ਨਾਲ ਪ੍ਰਾਪਰਟੀ ਦੇ ਰੇਟਸ ਰੇਜ਼ਿਸ ਹੋ ਰਹੇ ਆ ਇਸ ਟਾਈਮ, ਜਿੰਨਾ ਅਪ ਜਾ ਰਿਹਾ ਕੰਮ, ਤੇ ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪ੍ਰਾਪਰਟੀ ਕਾਫੀ ਜ਼ਿਆਦਾ ਹਾਈ ਰੇਟਸ ਤੇ ਹੋ ਚੁੱਕੀ ਹੈ ਇਸ ਟਾਈਮ। ਕਿਉਂਕਿ ਉਹ ਪਿਛਲੇ ਦਸ ਸਾਲਾਂ ਤੇ ਜਾਂ ਹੁਣ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਰੇਟ ਵਿੱਚ ਡਿਫਰੈਂਸ ਆਇਆ, ਪ੍ਰਾਈਸ ਬਹੁਤ ਹੀ ਜ਼ਿਆਦਾ ਹਾਈ ਹੋ ਚੁੱਕੇ ਆ। ਜਿਨ੍ਹਾਂ ਨੇ ਪੁਰਾਣੇ ਟਾਈਮਾਂ 'ਚ ਇਨਵੈਸਟਮੈਂਟ ਕੀਤੀਆਂ ਹੋਈਆਂ, ਜਿਨ੍ਹਾਂ ਨੇ ਬਹੁਤ ਸਸਤੀਆਂ ਉਹਨਾਂ ਟਾਈਮਾਂ 'ਚ ਲਈਆਂ ਸੀਗੀਆਂ, ਚਾਹੇ ਉਹ ਕੋਈ ਪਲੋਟਸ ਨੇ ਜਾਂ ਕੋਈ flats ਨੇ ਜਾਂ ਕਿਸੇ ਹੋਰ ਤਰ੍ਹਾਂ ਦੀ ਕੋਈ ਵੀ ਕਮਰਸ਼ੀਅਲ ਪ੍ਰਾਪਰਟੀ ਆ, ਤੇ ਉਹਨਾਂ ਦੇ ਅੱਜ ਜਿਹੜੇ ਪ੍ਰਾਈਸਿਸ ਆ ਉਹ ਇੱਕ ਤਰ੍ਹਾਂ ਨਾਲ ਕਹਿੰਦੇ ਨੇ ਜਿਵੇਂ ਅਸਮਾਨ ਛੂੰਹਦੀਆਂ ਇਹ ਆਪਣਾ ਕੀ ਕਹਿੰਦੇ ਆ ਕੀਮਤਾਂ ਹੋ ਗਈਆਂ, ਸੌਰੀ, ਹਾਂ, ਕਿਉਂਕਿ ਇੰਨਾ ਜ਼ਿਆਦਾ ਰੇਟ ਹਾਈ ਚਲਿਆ ਗਿਆ। ਤਾਂ ਜਿਨ੍ਹਾਂ ਦੀ ਮੇਨ ਰੋਡਸ ਤੇ ਆ ਜਾਂ ਕਿਸੇ ਦੇ ਫਲਾਈ ਆਪਣੇ ਹਾਈਵੇਜ਼ ਦੇ ਨਾਲ ਪ੍ਰਾਪਰਟੀਆਂ ਟੱਚ ਕਰਦੀਆਂ ਨੇ, ਉਹਨਾਂ ਦੇ ਪ੍ਰਾਈਸ ਹੋਰ ਵੀ ਬਹੁਤ ਜ਼ਿਆਦਾ। ਇਸੇ ਕਰਕੇ ਅੱਜ ਦਾ ਥੋੜਾ ਜਿਹਾ ਪ੍ਰੋਜੈਕਟ ਜਿਹੜਾ ਸੀਗਾ ਬਿਜ਼ਨਸ ਰਿਲੇਟਡ ਆ। ਤੇ ਤਾਂ ਕਰਕੇ ਫਿਰ ਆਪਾਂ ਫਿਲਹਾਲ ਇਸ ਟਾਈਮ ਹੈਗੇ ਆ ਜੀ, ਸਭ ਤੋਂ ਪਹਿਲਾਂ ਮੈਂ ਕਿਹਾ ਚਲੋ ਆਪਾਂ ਸਾਊਥ ਸਿਟੀ ਕਵਰ ਕਰ, ਲੁਧਿਆਣੇ ਦੇ ਵਿੱਚ ਤੇ ਲੁਧਿਆਣੇ ਦੇ ਨਾਲ ਲੱਗਦੀਆਂ ਹੋਈਆਂ ਕੋਈ ਵੀ ਅਗਰ ਕਿਤੇ ਨਵਾਂ ਪ੍ਰੋਜੈਕਟ ਆ ਰਿਹਾ ਹੋਊਗਾ, ਤੁਹਾਨੂੰ ਮੈਂ ਉਹ ਦਿਖਾਊਂਗਾ। ਤੇ ਲਓ ਜੀ, ਆਪਾਂ ਕਰਦੇ ਹਾਂ ਹੁਣ ਸ਼ੁਰੂ।
ਆਪਾਂ ਇਸ ਟਾਈਮ ਖੜੇ ਆ ਸਾਊਥ ਸਿਟੀ ਰੋਡ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਸਾਊਥ ਸਿਟੀ ਦਾ ਹਾਈਵੇ ਆ ਮੇਰੇ ਸਾਹਮਣੇ। ਤੇ ਸਭ ਤੋਂ ਪਹਿਲਾਂ ਫਸਟ ਪ੍ਰੋਡਕਟ ਚੱਲਦਾ ਪਿਆ ਇੱਥੇ A G I infra limited. ਤੁਸੀਂ ਦੇਖ ਸਕਦੇ ਹੋ ਸਾਹਮਣੇ ਮੇਰੇ ਕੰਸਟਰਕਸ਼ਨਸ ਅੰਦਰ ਚੱਲਦੀਆਂ ਪਈਆਂ। ਅੰਦਰ ਜਾਣ ਦਾ ਆਪਾਂ ਨੂੰ ਕੋਈ ਉਹ ਨਹੀਂ ਹੈਗਾ, ਕਿਉਂਕਿ ਆਪਾਂ ਕੋਈ ਪਰਮਿਸ਼ਨ ਨਹੀਂ ਲਈ ਹੈਗੀ, ਇਸੇ ਕਰਕੇ ਅੰਦਰ ਕੋਈ ਆਪਾਂ ਸ਼ੂਟ ਨਹੀਂ ਕਰ ਰਹੇ। ਇਸ ਕਰਕੇ ਮੈਂ ਆਊਟਡੋਰ ਹੀ ਸ਼ੂਟ ਕਰਦਾ ਪਿਆ। ਤੇ ਅੰਦਰ ਜਾਣ ਵਾਸਤੇ ਪਰਮਿਸ਼ਨ ਹੁੰਦੀ ਆ, ਆਪਾਂ ਕੋਈ ਰੂਲਸ ਰੈਗੂਲੇਸ਼ਨ ਨਹੀਂ ਤੋੜਨਾ ਹੈਗਾ, ਕੋਈ ਕਿਸੇ ਤਰ੍ਹਾਂ ਦਾ ਵੀ ਕੱਲ ਨੂੰ ਆਪਣੇ ਤੇ ਕੋਈ ਪ੍ਰੋਬਲਮ ਆਵੇ, ਇਸੇ ਕਰਕੇ ਆਪਾਂ ਅੰਦਰ ਨਹੀਂ ਜਾਵਾਂਗੇ। ਤੁਹਾਨੂੰ ਮੈਂ ਬਾਹਰੋਂ ਹੀ ਜਿਹੜੇ ਬੋਰਡਸ ਲੱਗੇ ਹੋਏ ਆ ਤੇ ਦੇਖ ਸਕਦੇ ਹੋ, A G I Infra Limited twenty five projects plus in Punjab, ਤੇ ਪੱਚੀ ਪ੍ਰੋਜੈਕਟਸ ਹੋਰ ਲੈ ਕੇ ਆ ਰਿਹਾ ਇਹ, ਤੇ ਕਾਫੀ ਵੱਡੀ ਪ੍ਰਾਪਰਟੀ ਹੈ ਇਹ, ਤੁਸੀਂ ਦੇਖ ਸਕਦੇ ਹੋ। ਤੇ ਅਗਰ ਤੁਸੀਂ ਮੈਨੂੰ ਇਨਵੈਸਟਮੈਂਟ ਕਰਨੀ ਚਾਹੁੰਦੇ ਹੋ, ਤੁਸੀਂ ਦੇਖ ਸਕਦੇ ਹੋ ਸਾਹਮਣੇ ਬੋਰਡ ਲੱਗਿਆ ਹੋਇਆ ਇਹਨਾਂ ਦਾ ਤੇ ਨੰਬਰ ਇਹਨਾਂ ਦੇ ਮੈਂਸ਼ਨ ਨੇ। ਤੇ ਬਾਕੀ ਇਹਦਾ ਸਾਹਮਣੇ ਵੀ ਇੱਕ ਇਹਨਾਂ ਦਾ ਪ੍ਰੋਜੈਕਟ ਲੱਗਿਆ ਹੋਇਆ ਵਾ, ਤੇ ਇਹ ਵੀ I think A G I ਵਾਲਿਆਂ ਦਾ ਹੀ ਆ। ਤੇ ਇਹ ਹੈਗਾ ਜੀ ਸਾਊਥ ਸਿਟੀ ਹਾਈਵੇ ਦੇ ਉੱਤੇ ਹੀ। ਵੀ ਦੇਖ ਸਕਦੇ ਹੋ ਪੂਰਾ ਪ੍ਰੋਜੈਕਟ ਪੂਰਾ ਰੋਡ ਦੇ ਉੱਤੇ। I think ਇਹ ਵੀ ਕੋਈ ਕਮਰਸ਼ੀਅਲ ਪ੍ਰੋਜੈਕਟ ਵੱਡਾ ਹੀ ਆ ਰਿਹਾ ਵਾ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਕੰਸਟਰਕਸ਼ਨ ਤੇ ਡਿਵੈਲਪਮੈਂਟ ਬਹੁਤ ਹੀ ਤੇਜ਼ੀ ਨਾਲ ਹੋ ਰਹੀ। ਬਾਕੀ ਇੱਧਰ A G I infra limited ਤੇ ਇਹਨਾਂ ਦੇ ਪ੍ਰੋਜੈਕਟਸ ਲੱਗੇ twenty five plus projects in Punjab. ਅਗਰ ਤੁਸੀਂ ਫਿਊਚਰ ਫਰਦਰ ਡਿਟੇਲਸ ਵਾਸਤੇ, ਮਤਲਬ ਅਗਰ ਫਿਊਚਰ 'ਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਤੁਸੀਂ ਵਧੀਆ ਪ੍ਰੋਫਿਟਸ ਅਰਨ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹ ਪ੍ਰੋਜੈਕਟ ਦੇ ਵਿੱਚ ਇਨਵੈਸਟਮੈਂਟਸ ਕਰ ਸਕਦੇ ਹੋ ਆਪਣੀਆਂ। ਤੇ ਕਾਲ ਤੇ ਨੰਬਰ ਤੇ ਤੁਸੀਂ ਕਾਲਸ ਕਰ ਸਕਦੇ ਹੋ, ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਆਪਣੀ ਪੂਰੀ ਕੰਪਲੀਟ ਡਿਟੇਲਸ ਮਿਲ ਜਾਣਗੀਆਂ। ਤੇ ਬਾਕੀ ਆਪਾਂ ਚੱਲਦੇ ਹਾਂ ਹੁਣ ਆਪਣੀ ਅਗਲੀ ਲੋਕੇਸ਼ਨ ਵੱਲ। ਲਓ ਜੀ, ਆਪਾਂ ਚੱਲਦੇ ਹਾਂ ਹੁਣ ਨੈਕਸਟ ਲੋਕੇਸ਼ਨ ਵੱਲ। ਤੇ ਇਸ ਟਾਈਮ ਹੈਗਾ ਆਪਾਂ ਫਸਟ ਆਫ ਆਲ ਪਹਿਲਾਂ ਮੈਂ ਸਾਊਥ ਸਿਟੀ ਕੰਪਲੀਟ ਕਰਨ ਲੱਗਿਆ ਸੀਗਾ, ਕਿਉਂਕਿ ਸਾਊਥ ਸਿਟੀ ਇੰਨਾ ਕੁ ਜ਼ਿਆਦਾ ਹੁਣ ਡਿਵੈਲਪ ਹੋ ਰਿਹਾ ਵਾ ਨਾ, ਅੱਜ ਤੋਂ ਦਸ ਸਾਲ ਪਹਿਲਾਂ ਦਾ ਦੇਖੀਏ ਤੇ ਹੁਣ ਦਾ ਦੇਖੀਏ ਤਾਂ ਬਹੁਤ ਹੀ ਜ਼ਿਆਦਾ ਡਿਫਰੈਂਸ ਆ ਚੁੱਕਿਆ, ਕਿਉਂਕਿ ਜਿੰਨੀ ਪੌਸ਼ ਪ੍ਰਾਪਰਟੀਆਂ ਇੱਥੇ ਆ, ਚਾਹੇ ਉਹ commercial projects ਨੇ, ਜਿਵੇਂ ਕਿ ਕਹਿੰਦੇ ਆ ਮਾਰਕੀਟਸ, ਜਿਵੇਂ ਬਾਹਰਲੀ ਕੰਟਰੀਆਂ ਵਾਂਗੂ ਮਾਰਕੀਟਸ ਬਣਾਈਆਂ ਹੋਈਆਂ, ਜਿੱਥੇ ਮੈਂ ਵਲੌਗਸ ਵੀ ਸ਼ੂਟ ਕੀਤੇ ਹੋਏ ਕਈ ਤਰ੍ਹਾਂ ਦੇ, ਤੇ ਉਦਾਂ ਦਾ ਇੱਥੇ ਹੁਣ ਬਣ ਚੁੱਕਾ ਫੋਰਨ ਕੰਟਰੀ ਵਾਂਗ ਫੋਰਨ ਕੰਟਰੀ ਵਾਂਗੂ ਪੂਰੀ ਡਿਵੈਲਪਮੈਂਟਸ ਹੋ ਚੁੱਕੀਆਂ ਇੱਥੇ, ਕਿਉਂਕਿ ਵਧੀਆ ਮਾਰਕੀਟਸ ਹੋ ਗਈਆਂ, ਜਿਵੇਂ ਹਾਈ ਕਲਾਸ, ਜਿਵੇਂ ਹਾਈ ਸੁਸਾਇਟੀਜ਼ ਹੁੰਦੀਆਂ ਨੇ, ਉਦਾਂ ਦਾ ਇੱਥੇ ਸਿਸਟਮ ਬਣ ਚੁੱਕਾ ਇੱਕ ਤਰ੍ਹਾਂ ਦਾ। ਜਿਵੇਂ ਆਪਾਂ ਇੱਕ ਤਰ੍ਹਾਂ ਨਾਲ ਹੁਣ ਦੁਬਈ ਹੀ ਕਹਿ ਸਕਦੇ ਆ ਇਹਨੂੰ, ਜਿੰਨਾ ਮਤਲਬ ਵਧੀਆ ਤਰੀਕੇ ਨਾਲ ਇੱਥੇ ਕੰਮ ਹੋ ਰਿਹਾ, ਜਿੰਨੀ ਡਿਵੈਲਪਮੈਂਟ ਫਾਸਟ ਹੋ ਰਹੀ ਹੈ, ਉਨੀ ਮੈਨੂੰ ਨਹੀਂ ਲੱਗਦਾ ਹੈਗਾ ਪੰਜਾਬ ਦੇ ਕਿਸੇ ਸ਼ਹਿਰ ਦੇ ਵਿੱਚ ਹੋ ਰਹੀ ਹੋਊਗੀ ਜਿੰਨੀ ਲੁਧਿਆਣੇ ਦੇ ਵਿੱਚ ਹੋ ਰਹੀ ਆ, ਕਿਉਂਕਿ ਬਹੁਤ ਵੱਡੇ ਵੱਡੇ ਪ੍ਰੋਜੈਕਟਸ, ਕਿਉਂਕਿ ਜਿਹੜਾ ਮੈਂ ਤੁਹਾਨੂੰ A I G ਪਹਿਲਾਂ ਦਿਖਾਇਆ ਸੀਗਾ, ਪੱਚੀ ਪਲੱਸ ਪ੍ਰੋਜੈਕਟਸ ਇਹ ਲੁਧਿਆਣੇ ਦੇ ਵਿੱਚ ਲੈ ਕੇ ਆ ਰਿਹਾ ਹੋਰ ਹੁਣ। ਤੇ ਬਾਕੀ ਤੁਸੀਂ ਇਹਨਾਂ ਦੀ ਸਾਈਟ ਦੇ ਉੱਤੇ ਵੀ ਜਾ ਸਕਦੇ ਹੋ, ਅਗਰ ਤੁਸੀਂ ਕੋਈ ਵੀ ਇਨਵੈਸਟਮੈਂਟ ਕਰਨੀ ਆ ਤਾਂ ਤੁਸੀਂ ਉੱਥੇ ਜਾ ਕੇ ਕੰਪਲੀਟ ਡਿਟੇਲਸ ਲੈ ਸਕਦੇ ਹੋ। ਬਾਕੀ ਇਹਨਾਂ ਦਾ ਕੰਟੈਕਟ ਨੰਬਰ ਵੀ ਤੁਹਾਨੂੰ ਮੈਂ ਦਿਖਾਤਾ ਵਾ। ਤੇ ਬਾਕੀ ਹੋਰ ਆਪਾਂ ਅੱਗੇ ਚੱਲਦੇ ਹਾਂ ਜੀ। ਹੁਣ ਇਸ ਟਾਈਮ ਮੈਂ ਹੈਗਾ ਸਾਊਥ ਸਿਟੀ ਤੇ ਹੀ ਆ, ਤੇ ਬਾਕੀ ਜੋ ਜੋ ਹੋਰ ਇੱਥੇ ਨਿਊ ਪ੍ਰੋਜੈਕਟਸ ਆ ਰਹੇ, ਉਹ ਵੀ ਮੈਂ ਤੁਹਾਨੂੰ ਦਿਖਾਉਂਦਾ ਜਾਊਂਗਾ ਨਾਲ ਦੀ ਨਾਲ। ਤੇ flats ਆ ਰਹੇ ਆ ਜਾਂ ਕੋਈ ਮਾਲਸ ਆ ਰਹੇ ਆ ਜਾਂ ਕੋਈ ਹੋਰ ਕਮਰਸ਼ੀਅਲ ਪ੍ਰਾਪਰਟੀ ਆ ਰਹੀ ਆ, ਤਾਂ ਤੁਹਾਨੂੰ ਮੈਂ ਉਹ ਵੀ ਦਿਖਾਊਂਗਾ। ਤੇ ਬਾਕੀ ਇੱਕ ਹੋਰ ਚੀਜ਼ ਮੈਨੂੰ ਦਿਖਦੀ ਪਈ ਆ ਅੱਗੇ, ਤੇ ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਵਾਈਟਸ ਵੀ ਕੋਈ ਲਗਜ਼ੂਰੀਅਸ ਉਹ ਆ ਰਿਹਾ, I think ਅੱਗੇ ਜਾ ਕੇ ਆ ਇਹ। ਚੱਲਦੇ ਹਾਂ ਆਪਾਂ ਅੱਗੇ, ਜਿੰਨੇ ਵੀ ਆਪਣੇ ਤੋਂ ਕਵਰ ਹੋ ਸਕੇ ਆਪਾਂ ਕਰਾਂਗੇ ਅੱਜ ਦੇ ਟਾਈਮ 'ਚ। ਤੇ ਚਾਹੇ ਕੋਈ flats ਆ ਰਹੇ ਆ ਜਾਂ ਕੋਈ ਮਾਲਸ ਆ ਰਹੇ ਆ ਜਾਂ ਕੋਈ ਹੋਰ ਕਮਰਸ਼ੀਅਲ ਪ੍ਰਾਪਰਟੀ ਆ, ਉਹ ਆਉਂਦੀ ਪਈ ਆ, ਤੁਹਾਨੂੰ ਸਾਰਾ ਕੁਝ ਹੀ ਦਿਖਾਊਂਗਾ ਮੈਂ। ਬਾਕੀ ਅੰਦਰ ਆਪਾਂ ਜਾ ਨਹੀਂ ਸਕਦੇ ਹੈ ਕਿਉਂਕਿ ਰਿਸਟ੍ਰਿਕਸ਼ਨਸ ਹੁੰਦੀਆਂ ਨੇ, ਤੇ ਤਾਂ ਕਰਕੇ ਫਿਰ ਮੈਂ ਤੁਹਾਨੂੰ ਬਾਹਰੋਂ ਬਾਹਰ ਹੀ ਦਿਖਾ ਰਿਹਾ ਵਾਂ ਜੋ ਕੁਝ ਵੀ ਇੱਥੇ ਨਿਊ ਬਣਦਾ ਪਿਆ ਵਾ। ਸਾਰੇ ਕਾਸੇ ਤੇ ਆਪਾਂ ਨਜ਼ਰ ਮਾਰਾਂਗੇ ਅੱਜ, ਜੋ ਵੀ ਇੱਥੇ ਨਿਊ ਪ੍ਰੋਜੈਕਟਸ ਵਗੈਰਾ ਹੈਗੇ ਆ ਆਪਣੇ। ਬਾਕੀ ਆਪਾਂ ਪਹੁੰਚ ਚੁੱਕੇ ਜੀ ਸੈਕੰਡ ਲੋਕੇਸ਼ਨ ਤੇ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਚੱਲ ਕੇ। ਉਤਰਦੇ ਆ ਕਾਰ ਚੋਂ ਬਾਹਰ। ਇਹ ਨਿਊ ਪ੍ਰੋਜੈਕਟ ਆ ਰਿਹਾ ਇੱਥੇ, ਬਲੈਸਿੰਗ ਲਗਜ਼ੂਰੀਆ western living western living private limited. ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ, ਤੇ ਸਾਹਮਣੇ ਇਹਨਾਂ ਦਾ ਪ੍ਰੋਜੈਕਟ ਆਫਿਸ ਆ ਜੀ, ਤੇ ਕੰਟੈਕਟ ਨੰਬਰ ਇਹਨਾਂ ਦੇ ਮੈਂਸ਼ਨ ਕੀਤੇ ਹੋਏ। ਵੈਸਟਰਨ ਲਿਵਿੰਗ ਕੋਈ ਕੰਪਨੀ ਆ ਪ੍ਰਾਈਵੇਟ ਲਿਮਿਟਿਡ, ਉਹਨਾਂ ਦੇ ਇੱਥੇ ਪ੍ਰੋਜੈਕਟਸ ਆਉਂਦੇ ਪਏ ਆ। ਤੇ I think ਇਹ ਵੀ ਕੋਈ ਮਾਲ ਵਗੈਰਾ ਹੀ ਬਣਦਾ ਪਿਆ ਵਿੱਚ। ਦੇਖ ਸਕਦੇ ਹੋ ਸਾਹਮਣੇ ਹੋਰਡਿੰਗਸ ਵਗੈਰਾ ਲੱਗੇ ਹੋਏ ਆ ਇਹਨਾਂ ਦੇ, ਤੇ ਤੁਸੀਂ ਦੇਖ ਸਕਦੇ ਹੋ Blessing Living Western Living Private Limited, ਤੇ ਕੰਟੈਕਟ ਨੰਬਰਸ ਇਹਨਾਂ ਦੇ ਮੈਂਸ਼ਨ ਕੀਤੇ ਹੋਏ ਸਾਹਮਣੇ, ਤੇ ਤੁਸੀਂ for future detail, for further detail, sorry ਮੇਰੀ ਇੰਗਲਿਸ਼ ਥੋੜੀ ਜਿਹੀ ਵੀਕ ਆ, ਮਾਫ ਕਰਿਓ, ਤੇ ਫॉर ਫਰਦਰ ਡਿਟੇਲਸ ਤੁਸੀਂ ਇਹਨਾਂ ਦੇ ਕੰਟੈਕਟ ਨੰਬਰਸ ਤੇ ਕਾਲ ਕਰ ਸਕਦੇ ਹੋ ਫॉर ਐਨੀ ਇਨਵੈਸਟਮੈਂਟ, ਤੇ ਅਗਰ ਤੁਸੀਂ ਕੋਈ ਇਨਕੁਆਇਰੀਜ਼ ਕਰਨੀ ਹੈ ਨਾ। ਤੇ ਬਾਕੀ ਇੱਧਰ ਇੱਕ ਆ ਹੈਗਾ ਜੀ ਈਸਟਵੁੱਡ ਸੀਬੀ ਡਿਵੈਲਪਰਸ, ਇਹ ਵੀ ਸਾਊਥ ਸਿਟੀ ਰੋਡ ਦੇ ਉੱਤੇ ਹੀ ਇਹਨਾਂ ਦਾ ਪ੍ਰੋਜੈਕਟ ਆ ਰਿਹਾ ਵਾ ਕੋਈ ਨਵਾਂ। ਦੇਖ ਸਕਦੇ ਹੋ ਤੁਸੀਂ ਰੈੱਡ ਕਲਰ ਦੀਆਂ ਸ਼ੀਟਸ ਲੱਗੀਆਂ ਹੋਈਆਂ ਨੇ, ਤੇ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਈਸਟਵੁੱਡ ਸੀਬੀ ਡਿਵੈਲਪਰਸ। ਤੇ ਬਾਕੀ ਆਪਾਂ ਇੱਕ ਬੋਰਡ ਆਪਾਂ ਨੂੰ ਸਾਹਮਣੇ ਹੋਰ ਦਿਖ ਰਿਹਾ ਵਾ, ਲੁਧਿਆਣਾ's ਟਾਲੈਸਟ ਟਾਵਰ, ਜਿਹੜੇ flats ਬਣਦੇ ਪਏ। I think ਲੁਧਿਆਣੇ ਦਾ ਸਭ ਤੋਂ ਲੰਬਾ ਟਾਵਰ ਬਣਨ ਲੱਗਿਆ flats ਤੇ, ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਲਓ ਜੀ, ਆਪਾਂ ਚੱਲਦੇ ਹਾਂ ਹੁਣ ਆਪਣੀ ਨੈਕਸਟ ਲੋਕੇਸ਼ਨ ਤੇ, ਤੇ ਉੱਥੇ ਚੱਲ ਕੇ ਦੇਖਦੇ ਹਾਂ ਆਪਾਂ ਨੂੰ ਹੋਰ ਨਵਾਂ ਕੀ ਕੀ ਮਿਲਦਾ ਵਾ। ਤੇ ਕੋਸ਼ਿਸ਼ ਕਰੂੰਗਾ ਮੈਂ ਪੂਰਾ ਕਵਰ ਕਰ ਸਕਾਂ ਕਿਉਂਕਿ ਲੁਧਿਆਣਾ ਬਹੁਤ ਵੱਡਾ ਵਾ, ਤੇ ਸਾਰੇ ਪ੍ਰੋਜੈਕਟਸ ਇੱਕਦਮ ਕਵਰ ਕਰਨੇ ਥੋੜੇ ਜਿਹੇ ਮੁਸ਼ਕਿਲ ਆ, ਤੇ ਬਾਕੀ ਆਪਾਂ ਪਰ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਜਿਹੜੇ ਤੁਸੀਂ ਮੇਰੇ ਦੇਖਦੇ ਹੋ, ਜਿਹੜਾ ਮੇਰਾ YouTube channel ਆ, ਉਹਦੇ ਤੇ ਆਲਮੋਸਟ ਸਾਰੇ ਹੀ ਤਰ੍ਹਾਂ ਦੇ ਮੈਂ ਵਲੌਗਸ ਪਾਉਂਦਾ ਵਾਂ। ਕੋਈ ਇੱਕ ਆਪਣਾ ਕੰਟੈਂਟ ਨਹੀਂ ਹੈਗਾ, ਆਪਣਾ ਸਾਰਾ ਕੁਝ ਹੀ ਆ। ਤੇ ਕਿਉਂਕਿ ਪਿੱਛੇ ਵੀ ਜਿਹੜੀ ਮੈਂ ਇੱਕ ਗੰਨੇ ਵਾਲੇ ਵਾਲੀ ਵੀਡੀਓ ਪਾਈ ਸੀਗੀ, ਤੇ ਉਹ ਵੀ ਇੱਕ ਸਮਾਲ ਸਕੇਲ ਬਿਜ਼ਨਸ ਸੀਗਾ, ਜਿਵੇਂ ਘੱਟ ਇਨਵੈਸਟਮੈਂਟ ਦੇ ਵਿੱਚ ਵਧੀਆ ਪ੍ਰੋਫਿਟਸ ਦੇ ਵਿੱਚ, ਤੇ ਉਹ ਉਹ ਚੀਜ਼ ਸੀਗੀ। ਇਸੇ ਕਰਕੇ ਉਹਨੂੰ ਰਿਸਪੌਂਸ ਵਧੀਆ ਮਿਲ ਗਿਆ ਤੇ ਲੋਕਾਂ ਨੇ ਦੇਖੀ, ਪਸੰਦ ਕੀਤੀ। ਜਿਹੜੇ ਮੇਰੀ ਆਡੀਅੰਸ ਆ, ਉਹਨਾਂ ਨੇ ਵੀਡੀਓ ਬਹੁਤ ਜ਼ਿਆਦਾ ਪਸੰਦ ਕੀਤੀ। ਇਸੇ ਕਰਕੇ ਆਪਾਂ ਫਿਰ ਉਹਨੂੰ ਆਪਾਂ ਅੱਗੇ ਕੰਟੀਨਿਊ ਕੀਤਾ ਉਹੀ ਚੀਜ਼ਾਂ ਨੂੰ। ਮੈਂ ਕਿਹਾ ਚਲੋ ਹੁਣ ਇੱਕ ਹੋਰ ਟਰਾਈ ਕਰਦੇ ਆ, ਜੇ ਵਧੀਆ ਵੀਡੀਓ ਆਪਣੀ ਲੱਗੀ ਤਾਂ ਪਲੀਜ਼ ਆਪਾਂ ਸ਼ੇਅਰ ਜ਼ਰੂਰ ਕਰਿਓ ਮੇਰੀ ਵੀਡੀਓਜ਼ ਨੂੰ ਅੱਗੇ ਦੀ ਅੱਗੇ। ਇਸੇ ਕਰਕੇ ਫਿਰ ਆਪਣੇ ਆਡੀਅੰਸ ਦੇ ਪਿਆਰ ਨਾਲ, ਸਪੋਰਟ ਨਾਲ ਆਪਾਂ ਵਧੀਆ ਵਲੌਗਸ ਅੱਗੇ ਦੀ ਅੱਗੇ ਕੈਰੀ ਕਰ ਸਕਦੇ ਹਾਂ, ਤੇ ਵਧੀਆ ਵਲੌਗਸ ਆਪਾਂ ਆਉਣ ਵਾਲੇ ਟਾਈਮ 'ਚ ਹੋਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਬਾਕੀ ਹੋਰ ਮੈਂ ਤੁਹਾਨੂੰ ਕਈ ਤਰ੍ਹਾਂ ਦੀਆਂ ਲੋਕੇਸ਼ਨਸ ਦਿਖਾਊਂਗਾ ਇੱਥੇ ਕਿਹੜੀਆਂ-ਕਿਹੜੀਆਂ ਆਉਂਦੀਆਂ ਪਈਆਂ ਨੇ, ਕਿਉਂਕਿ ਆਲਰੇਡੀ ਲੁਧਿਆਣਾ ਬਹੁਤ ਹੀ ਜ਼ਿਆਦਾ ਡਿਵੈਲਪ ਹੋ ਰਿਹਾ ਵਾ, ਤੇ ਇਸੇ ਕਰਕੇ ਫਿਰ ਮੈਂ ਕਿਹਾ ਚਲੋ ਵੀ ਜਿਵੇਂ ਆਪਣੇ ਸ਼ਹਿਰ ਦੀ ਪ੍ਰਮੋਸ਼ਨ ਕਰਦੇ ਆ ਅੱਜ ਵੀ ਕੀ ਕੀ ਨਵਾਂ ਆ ਰਿਹਾ ਵਾ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਇਸ ਟਾਈਮ ਮੈਂ ਸੀਐਮ ਵੈਲੀ ਤੱਕ ਪਹੁੰਚ ਚੁੱਕਿਆ ਵਾਂ ਜੀ, ਤੇ ਸਾਹਮਣੇ ਦੇਖ ਸਕਦੇ ਹੋ। ਬਾਕੀ ਹੋਰ ਆਪਾਂ ਵਧੀਆ ਵਧੀਆ ਜਿਹੜੇ ਹੋਣਗੇ ਲੋਕੇਸ਼ਨ ਕੋਈ ਆਪਾਂ ਨੂੰ ਦਿਖੂਗੀ ਜਿੱਥੇ ਕੰਸਟਰਕਸ਼ਨਸ ਵਗੈਰਾ ਚੱਲਦੀਆਂ ਪਈਆਂ, ਉਹ ਵੀ ਤੁਹਾਨੂੰ ਮੈਂ ਜ਼ਰੂਰ ਦਿਖਾਊਂਗਾ। Ludhiana ਟਾਲੈਸਟ ਟਾਵਰ ਉਹਦਾ ਮੈਨੂੰ ਇੱਕ ਬੋਰਡ ਦਿਖਿਆ, I think ਇੱਥੇ ਵੀ ਕੰਸਟਰਕਸ਼ਨ ਚੱਲਦੀ ਪਈ ਆ। ਕੱਲਾ ਬੋਰਡ ਹੀ ਲੱਗਾ ਹੋਇਆ ਇੱਥੇ, ਪਰ ਆਪਾਂ ਕੋਸ਼ਿਸ਼ ਕਰਾਂਗੇ ਅੱਗੇ ਜਾ ਕੇ। ਸੜਕਾਂ ਵਗੈਰਾ ਇੱਧਰ ਬਹੁਤ ਵਧੀਆ ਬਣੀਆਂ ਹੋਈਆਂ, ਜਿੱਦਾਂ ਦਾ ਏਰੀਆ ਵਾ ਪੌਰਸ਼ ਏਰੀਆ, ਉਦਾਂ ਦੀ ਹੀ ਰੋਡਸ ਦੀ ਮੇਨਟੇਨੈਂਸ ਬਹੁਤ ਵਧੀਆ ਕੀਤੀ ਹੋਈ ਹੈ ਇੱਥੇ। ਟ੍ਰੈਫਿਕ ਵੀ ਕਾਫੀ ਘੱਟ ਹੀ ਆ, ਸ਼ਾਇਦ ਹੁਣ ਮੌਸਮ ਚੇਂਜ ਹੋ ਗਿਆ, ਗਰਮੀ ਹੋ ਗਈ, ਤਾਂ ਕਰਕੇ ਦੁਪਹਿਰ ਦੇ ਟਾਈਮ ਟ੍ਰੈਫਿਕ ਘੱਟ ਹੁੰਦਾ, ਕਿਉਂਕਿ ਇਸ ਟਾਈਮ ਦੋ ਵੱਜ ਰਹੇ ਆ ਦੁਪਹਿਰ ਦੇ।
ਬਾਕੀ ਆਪਾਂ ਹੋਰ ਅੱਗੇ ਚੱਲਦੇ ਹਾਂ, ਹੋਰ ਦੇਖਦੇ ਹਾਂ ਕਿਹੜੇ ਕਿਹੜੇ ਇੱਥੇ commercial projects ਆ ਰਹੇ ਆ ਅਪਕਮਿੰਗ, ਜਾਂ ਕੋਈ ਮਾਲਸ ਆ ਜਾਂ ਕੋਈ flats ਨੇ, ਕਿਉਂਕਿ flats ਤਾਂ ਇੱਥੇ ਮੈਂ ਜਿੰਨੇ ਮੈਨੂੰ ਦੋ ਜਗ੍ਹਾ ਮੈਂ ਬਣਦੇ ਦੇਖੇ ਆ flats, ਤੇ ਬਹੁਤ ਵੱਡੇ ਵੱਡੇ ਟਾਵਰਸ ਬਣਦੇ ਪਏ ਆ ਉੱਥੇ। ਉਹ ਵੀ ਤੁਹਾਨੂੰ ਮੈਂ ਦਿਖਾਊਂਗਾ ਅੱਗੇ ਚੱਲ ਕੇ ਤੇ ਕਿਹੜੇ ਕਿਹੜੇ ਟਾਵਰਸ ਨੇ, ਉਹ ਵੀ ਆਪਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਗੱਡੀ ਦੀ ਥੋੜੀ ਜਿਹੀ ਸਪੀਡ ਵਧਾਈਏ ਹੁਣ, ਕਿਉਂਕਿ ਤਾਂ ਹੀ ਆਪਣਾ ਵਲੌਗ ਕੰਪਲੀਟ ਹੋਣਾ ਵਾ। ਜੇ ਜ਼ਿਆਦਾ ਸਲੋ ਜਾਵਾਂਗੇ ਤਾਂ ਫਿਰ ਥੋੜਾ ਜਿਹਾ ਐ ਹੁੰਦਾ ਵਾ ਵੀ ਲੇਟ ਡਿਲੇ ਹੋ ਜਾਂਦਾ ਕੰਮ। ਘੱਟ ਟਾਈਮ ਦੇ ਵਿੱਚ ਵੱਧ ਤੋਂ ਵੱਧ ਚੀਜ਼ਾਂ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਉੱਧਰ ਹੋਰ ਵੀ ਬੋਰਡ ਲੱਗੇ ਹੋਏ ਆ। ਚੱਲੀ ਚੱਲਦੇ ਆ ਆਪਾਂ ਅੱਗੇ ਅੱਗੇ। ਰਾਈਟ ਹੈਂਡ ਸਾਈਡ ਵੀ ਦੇਖ ਸਕਦੇ ਆ ਲੱਗਿਆ ਹੋਇਆ ਮੇਰੇ, ਉਹ ਮੈਂ ਤੁਹਾਨੂੰ ਦਿਖਾਣਾ ਉਧਰੋਂ ਚੱਲ ਕੇ। ਸੋ ਆਪਾਂ ਅੱਗੇ ਕੱਟ ਦੇਖ ਰਹੇ ਹਾਂ ਹੁਣ, ਕੱਟ ਤੋਂ ਯੂ ਟਰਨ ਲਵਾਂਗੇ ਇਧਰਲੀ ਸਾਈਡ, ਤੇ ਇਧਰਲੀ ਸਾਈਡ ਦੇਖਾਂਗੇ ਹੋਰ ਕੀ ਕੀ ਨਿਊ ਆ ਰਿਹਾ ਵਾ ਲੁਧਿਆਣਾ ਸਿਟੀ ਦੇ ਵਿੱਚ। ਚੱਲਦੇ ਹਾਂ ਹੁਣ ਆਪਾਂ ਅੱਗੇ। ਆਪਾਂ ਆ ਗਏ ਨੈਕਸਟ ਲੋਕੇਸ਼ਨ ਤੇ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਮੇਰੇ ਹੈਗਾ ਜੀ ਦ ਕੈਂਬੀਅਮ ਸ਼ੋ ਹਾਊਸ ਰੈਡੀ। ਇਹਨਾਂ ਦੇ flats ਬਣਦੇ ਪਏ ਆ, ਚੇਟਲੀ ਗਰੁੱਪ ਦ ਕੈਂਬੀਅਮ ਤੇ ਸਾਊਥ ਸਿਟੀ ਬਾਈਪਾਸ, ਬੁੱਕ ਨਾਓ। ਤੁਸੀਂ ਦੇਖ ਸਕਦੇ ਹੋ ਤੇ ਨੰਬਰ ਮੈਂਸ਼ਨ ਕੀਤਾ ਹੋਇਆ ਇਹਨਾਂ ਨੇ ਆਪਣਾ, ਤੇ ਆ ਇੱਧਰ ਇਹਨਾਂ ਦਾ ਪੂਰਾ ਪ੍ਰੋਜੈਕਟ ਚੱਲਦਾ ਪਿਆ। ਤੁਸੀਂ ਕੰਟੈਕਟ ਨੰਬਰਸ ਤੇ ਫॉर ਕੰਪਲੀਟ ਡਿਟੇਲਸ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਤੇ ਇਹਨਾਂ ਦਾ ਆਫਿਸ ਵੀ ਨਾਲ ਹੀ ਹੈ ਦ ਕੈਂਬੀਅਮ ਤੇ show ready show house ready, book now, number ਦਿੱਤਾ ਹੋਇਆ ਜੀ ਥੱਲੇ, ਸਾਊਥ ਸਿਟੀ ਬਾਈਪਾਸ ਲੁਧਿਆਣਾ। ਲਓ ਜੀ, ਇਹ ਸੀਗਾ ਦ ਕੈਂਬੀਅਮ ਚੇਟਲੀ ਗਰੁੱਪ ਵੱਲੋਂ ਇੱਥੇ flats ਲੈ ਕੇ ਆਂਦੇ ਜਾ ਰਹੇ ਆ, ਤੇ ਕੰਟੈਕਟ ਨੰਬਰ ਤੁਹਾਨੂੰ ਮੈਂ ਦਿਖਾਤਾ, ਤੇ ਫॉर ਬੁਕਿੰਗਸ ਤੁਸੀਂ ਕੰਟੈਕਟ ਨੰਬਰ ਤੇ ਕਾਲ ਕਰ ਸਕਦੇ ਹੋ ਔਰ ਫॉर ਅਦਰ ਇਨਕੁਆਇਰੀਜ਼। ਤੇ ਅਗਰ ਤੁਸੀਂ ਪੂਰੀ ਕੰਪਲੀਟ ਡਿਟੇਲ ਲੈਣੀ ਆ ਤੇ ਉਹ ਤੁਸੀਂ ਇਹਨਾਂ ਦੇ ਕੰਟੈਕਟ ਨੰਬਰ ਤੇ ਜਾਂ ਇਹਨਾਂ ਦੀ ਈਮੇਲ ਆਈਡੀਜ਼ ਮੈਂਸ਼ਨ ਹੁੰਦੀ ਆ, ਇਹਨਾਂ ਦੀ ਵੈਬਸਾਈਟਸ ਅਵੇਲੇਬਲ ਹੁੰਦੀਆਂ ਨੇ ਗੂਗਲ ਦੇ ਉੱਪਰ, ਤੇ ਤੁਸੀਂ ਉੱਥੇ ਚੈੱਕ ਕਰ ਸਕਦੇ ਹੋ ਕੰਪਲੀਟ ਡਿਟੇਲਸ ਜਿਹੜੀਆਂ ਹੈਗੀਆਂ ਇਹਨਾਂ ਦੀਆਂ। ਤੇ ਦਾ ਕੈਂਬੀਅਮ ਪ੍ਰੋਜੈਕਟ ਇਹ ਵੀ ਬਹੁਤ ਵੱਡਾ ਵਾ ਸਾਊਥ ਸਿਟੀ ਜੋ ਕਾਫੀ ਇੱਕ ਤਰ੍ਹਾਂ ਨਾਲ ਜਿਵੇਂ ਪੋਰਸ਼ flats ਇਹ ਰੈਡੀ ਕਰਦੇ ਆ, ਵੱਡੇ ਅਪਾਰਟਮੈਂਟਸ ਹੋ ਗਏ ਜਾਂ ਕੋਈ ਹੋਰ commercial properties ਹੋ ਗਈਆਂ, ਉਹ ਇਹਨਾਂ ਵੱਲੋਂ ਰੈਡੀ ਕੀਤੀਆਂ ਜਾਂਦੀਆਂ। ਬਾਕੀ ਅੰਦਰ ਜਿੱਥੇ ਕੰਸਟਰਕਸ਼ਨ ਚੱਲਦੀ ਪਈ ਉੱਥੇ ਕੋਈ ਜਾਣਾ ਅਲਾਉਡ ਨਹੀਂ ਹੁੰਦਾ, ਕਿਉਂਕਿ ਸੀਕ੍ਰੇਟ ਪ੍ਰਾਈਵੇਸੀ ਹੁੰਦੀ ਆ। ਇਸੇ ਕਰਕੇ ਫਿਰ ਆਪਾਂ ਕੋਈ ਰੂਲ ਨਹੀਂ ਤੋੜਾਂਗੇ।
ਬਾਕੀ ਲੁਧਿਆਣੇ 'ਚ ਟਾਲੈਸਟ ਟਾਵਰ ਦਾ ਉਹ ਤੁਹਾਨੂੰ ਮੈਂ ਅੱਗੇ ਦਿਖਾਨਾ ਵਾ। ਕੋਈ ਅਗਰ ਇੱਧਰ ਇੱਧਰਲੀ ਸਾਈਡ ਹੋਰਡਿੰਗ ਲੱਗਿਆ ਹੋਇਆ ਤਾਂ ਤੁਹਾਨੂੰ ਮੈਂ ਜ਼ਰੂਰ ਦਿਖਾਊਂਗਾ। ਬਾਕੀ ਇੱਕ ਸਾਹਮਣੇ ਮੈਨੂੰ ਬੋਰਡ ਦਿਖ ਰਿਹਾ ਵਾ, ਤੁਹਾਨੂੰ ਮੈਂ ਦਿਖਾ ਦਿੰਦਾ। ਆ ਰਹੀ ਹੈ ਜੀ, ਇੱਥੇ ਕਮਰਸ਼ੀਅਲ ਪ੍ਰੋਜੈਕਟ ਆ ਰਿਹਾ ਕੋਈ ਬਹੁਤ ਵੱਡਾ ਤੇ ਡਿਵੈਲਪਮੈਂਟ ਹੋ ਰਿਹਾ ਵਾ ਸਾਰਾ, ਤੁਸੀਂ ਦੇਖ ਸਕਦੇ ਹੋ ਇੱਥੇ। ਸੌਰੀ, ਮਾਫ ਕਰਿਓ, ਮੈਨੂੰ ਕਾਰ 'ਚ ਹੀ ਸ਼ਾਟ ਲੈਣਾ ਪੈ ਰਿਹਾ ਵਾ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਇੱਥੇ, ਕਾਰਸ ਬਹੁਤ ਤੇਜ਼ ਜਾਂਦੀਆਂ। ਤੇ ਦੇਖ ਸਕਦੇ ਹੋ ਤੁਸੀਂ ਪ੍ਰੋਜੈਕਟ ਚੱਲਦੇ ਪਏ ਆ, ਵਰਕਰ ਲੱਗੇ ਹੋਏ ਆ। ਬਾਕੀ ਆਪਾਂ ਅੱਗੇ ਚੱਲਦੇ ਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਬੋਰਡ ਲੱਗਿਆ ਹੋਇਆ, ਪ੍ਰੋਜੈਕਟ ਦਾ ਨਾਮ ਹੈ ਜੀ ਸੀ ਐਮ ਇਨਫੀਨੀਆ ਤੇ ਅਠਤਾਲੀ four and five sorry B H K luxury apartment with resort style club house। ਤੁਸੀਂ ਬੋਰਡ ਦੇਖ ਸਕਦੇ ਹੋ ਸਾਹਮਣੇ, ਜਿਹੜਾ ਮੈਂ ਤੁਹਾਨੂੰ ਪ੍ਰੋਜੈਕਟ ਦਿਖਾਇਆ ਉਹਦਾ ਬੋਰਡ ਹੈ ਜੀ। ਇਹ ਸਾਰਾ ਇੱਧਰ ਕੰਮ ਚੱਲਦਾ ਪਿਆ ਇਹਨਾਂ ਦਾ ਤੇ ਕੰਟੈਕਟ ਨੰਬਰਸ ਮੈਂਸ਼ਨ ਕੀਤੇ ਹੋਏ ਆ, ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਫॉर ਫਰਦਰ ਡਿਟੇਲਸ। ਬਾਕੀ ਆਪਾਂ ਚੱਲਦੇ ਹਾਂ ਜੀ ਹੁਣ ਅੱਗੇ। ਲੋ ਜੀ, ਇਹ ਸੀਗੀਆਂ ਸਾਊਥ ਸਿਟੀ ਦੀ ਲੋਕੇਸ਼ਨਸ ਤੇ ਬਾਕੀ ਹਜੇ ਆਪਾਂ ਰਸਤੇ 'ਚ ਹੀ ਜਾ ਰਹੇ ਹਾਂ। ਅੱਗੇ ਚੱਲ ਕੇ ਆਪਾਂ ਨੂੰ ਹੋਰ ਕੋਈ ਇਦਾਂ ਦਾ ਕਮਰਸ਼ੀਅਲ ਪ੍ਰੋਜੈਕਟ ਦਿਖਦਾ, ਤੁਹਾਨੂੰ ਮੈਂ ਜ਼ਰੂਰ ਦਿਖਾਊਂਗਾ ਉਹ ਵੀ, ਤੇ ਜੋ ਜੋ ਵੀ ਨਵਾਂ ਆ ਰਿਹਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਜਿਹੜਾ ਮੇਰਾ ਵਲੌਗ ਆ ਇਹ ਬਿਜ਼ਨਸ ਰਿਲੇਟਡ ਆ। ਅਗਰ ਤੁਸੀਂ ਕੋਈ ਇਨਵੈਸਟਮੈਂਟਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਈਜ਼ੀਲੀ ਕਰ ਸਕਦੇ ਹੋ। ਕੰਟੈਕਟ ਨੰਬਰਸ ਇਹਨਾਂ ਦੇ ਮੈਂਸ਼ਨ ਕੀਤੇ ਹੋਏ ਤੇ ਜਿਨ੍ਹਾਂ ਜਿਨ੍ਹਾਂ ਦੇ ਬੋਰਡਸ ਦਿਖਾਏ ਆ ਤੁਹਾਨੂੰ ਮੈਂ, ਉਹਨਾਂ ਦੇ ਜਿਹੜੇ ਸੇਲਸ ਆਫਿਸ ਨੇ ਉਹ ਵੀ ਨਾਲ ਹੀ ਆ। ਅਗਰ ਤੁਸੀਂ ਇੱਥੇ ਆ ਕੇ ਫੇਸ ਟੂ ਫੇਸ ਕੋਈ ਉਹਨਾਂ ਨਾਲ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਕਰ ਸਕਦੇ ਹੋ ਉਹਨਾਂ ਨਾਲ। ਤੇ ਬਾਕੀ ਆਪਾਂ ਹੋਰ ਅੱਗੇ ਅੱਗੇ ਚੱਲਦੇ ਹਾਂ। ਜੋ ਵੀ ਇੱਥੇ ਆਪਾਂ ਨੂੰ ਨਿਊ ਦਿਖਦਾ ਵਾ ਤੁਹਾਨੂੰ ਮੈਂ ਉਹ ਹੀ ਦਿਖਾਊਂਗਾ, ਕੋਈ ਹੋਰ ਪ੍ਰੋਜੈਕਟਸ ਆ ਰਹੇ ਆ ਜਾਂ ਨਵੇਂ। ਤੇ ਆਪਾਂ ਚੱਲਦੇ ਆਂ ਜੀ ਅੱਗੇ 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 ਆਪਣੀ ਨੈਕਸਟ ਲੋਕੇਸ਼ਨ ਤੇ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਦਾ ਵੈਲਕਿਨ ਹਾਈਟਸ ਤੇ ਇਹ ਵੀ flats ਆ ਰਹੇ ਆ। Perfect space for three B H K, four B H K, five B H K pent houses ਤੇ ਡਿਜ਼ਾਈਨਡ ਬਾय ਸੁਰੋ ਸੁਰਬਨ ਸੁਰਬਨਾਜ ਰੋਂਗ, ਕੁਛ ਇਦਾਂ ਦਾ, ਮੈਨੂੰ ਨਾਮ ਨਹੀਂ ਸਮਝ ਆ ਰਿਹਾ, ਮਾਫ ਕਰਿਓ। ਦਾ ਵੈਲਕਿਨ ਹਾਈਟਸ ਇਹਨਾਂ ਦਾ ਨਾਮ ਹੈ ਜੀ। Perfect space for three B H K, four B H K and five B H K penthouses। ਪਿੱਛੇ ਇਹਨਾਂ ਦਾ ਪ੍ਰੋਜੈਕਟ ਚੱਲਦਾ ਪਿਆ ਜੀ ਤੇ ਬਾਕੀ ਆਪਾਂ ਚੱਲਦੇ ਹਾਂ ਹੁਣ ਅੱਗੇ। ਲਓ ਜੀ, ਸਾਊਥ ਸਿਟੀ ਵਾਲਾ ਆਪਾਂ ਕੰਪਲੀਟ ਕਰਕੇ ਆ ਗਏ। ਜਿੰਨੀਆਂ ਕੁ ਲੋਕੇਸ਼ਨਸ ਮੇਰੇ ਤੋਂ ਸ਼ੂਟ ਹੋਈਆਂ, ਉਨੀਆਂ ਕੁ ਮੈਂ ਕਰਿਆ ਆ। ਤੇ ਬਾਕੀ ਹੁਣ ਆਪਾਂ ਹੈਗੇ ਆ ਜੀ ਮੁੱਲਾਪੁਰ ਮੋਗਾ ਰੋਡ ਦੇ ਉੱਤੇ। ਇੱਥੇ ਜ਼ਿਆਦਾਤਰ flats ਵਗੈਰਾ ਹੀ ਬਣਦੇ ਪਏ ਆ ਤੇ ਜਿਹੜੇ ਇੱਧਰਲੇ ਪਾਸੇ commercial projects ਆ ਰਹੇ ਆ ਜਾਂ ਆਏ ਹੋਏ ਆ ਜਾਂ ਜਿਹਨਾਂ ਦੀ ਉਹ ਚੱਲਦੀ ਪਈ ਆ ਕੰਸਟਰਕਸ਼ਨ, ਉਹ ਹੈਗੇ ਆ ਜੀ ਜਗਰਾਉਂ ਤੋਂ ਅੱਗੇ। ਤੇ ਉਧਰਲੀ ਸਾਈਡ ਬਣਦਾ ਪਿਆ ਕਿ ਉਹ ਲੁਧਿਆਣੇ ਏਰੀਏ 'ਚ ਨਹੀਂ ਆਉਂਦਾ ਹੈਗਾ, ਲੁਧਿਆਣੇ ਤੋਂ ਬਾਹਰ ਚੱਲ ਜਾਂਦਾ। ਇਸੇ ਕਰਕੇ ਆਪਾਂ ਉਧਰ ਨਹੀਂ ਜਾਵਾਂਗੇ ਤੇ ਨੇੜੇ ਨੇੜੇ ਜਿਹੜੇ ਇੱਥੇ ਬਣਦੇ ਪਏ ਆ flats ਹੋਣ ਜਾਂ ਕੋਈ ਹੋਰ ਪ੍ਰਾਪਰਟੀਆਂ ਹੋਣਗੀਆਂ, ਉਹ ਮੈਂ ਸ਼ੂਟ ਕਰੂੰਗਾ ਤੇ ਤੁਹਾਨੂੰ ਵੀ ਦਿਖਾਊਂਗਾ ਮੈਂ। ਅਗਰ ਤੁਸੀਂ ਇੰਟਰਸਟਿਡ ਹੋ ਕੋਈ ਇਨਵੈਸਟਮੈਂਟ ਵਾਸਤੇ ਤਾਂ ਤੁਸੀਂ ਇਹਨਾਂ ਨੂੰ ਡਾਇਰੈਕਟਲੀ ਕੰਟੈਕਟ ਕਰ ਸਕਦੇ ਹੋ ਫॉर ਐਨੀ ਫਰਦਰ ਡਿਟੇਲਸ। ਬਾਕੀ ਆਪਾਂ ਰੋਡ ਤੇ ਹੀ ਆ ਇਸ ਟਾਈਮ, ਦੋ ਕਿਲੋਮੀਟਰ ਦੂਰ ਮੁੱਲਾਪੁਰ। ਤੇ ਬਾਕੀ ਮੁੱਲਾਪੁਰ 'ਚ ਜਿਹੜਾ ਮੈਂ ਪਿੱਛੇ ਜਿਹੇ ਵਲੌਗ ਪਾਇਆ ਸੀਗਾ ਲੁਧਿਆਣੇ ਤੋਂ ਮੋਗਾ ਟੂਰ ਵਾਲਾ, ਉਹਦੇ ਵਿੱਚ ਜਿਹੜਾ ਅਰਬਨ ਸਕੁਆਇਰ ਤੇ ਟੈਂਪਰਾ ਵਾਲਾ ਸੀਗਾ ਨਾ, ਉੱਥੇ ਵੀ ਨਿਊ ਸ਼ਾਪਸ ਬਣਦੀਆਂ ਪਈਆਂ ਤੇ ਉਹਦਾ ਮੈਂ ਆਲਰੇਡੀ ਵਲੌਗ ਪਾ ਚੁੱਕਿਆ ਵਾਂ। ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ ਲੋਕੇਸ਼ਨ ਕਿੱਦਾਂ ਦੀ ਆ ਮੇਰੇ ਪਿਛਲੇ ਵਲੌਗਸ ਦੇ ਵਿੱਚ। ਉਹਦੇ ਵਿੱਚ ਹੈਗਾ ਲੁਧਿਆਣਾ ਤੋਂ ਮੋਗਾ ਦਾ ਟੂਰ। ਤੇ ਆਪਾਂ ਫਿਲਹਾਲ ਹੁਣ ਇੱਧਰ ਨੂੰ ਵਾਪਸੀ ਵਾਲੀ ਸਾਈਡ ਚੱਲੇ ਆ ਤੇ ਇੱਥੇ ਇੱਕ ਪ੍ਰਾਪਰਟੀ ਹੈਗੀ ਆ, ਤੁਹਾਨੂੰ ਮੈਂ ਉਹ ਦਿਖਾਉਣਾ ਚੱਲ ਕੇ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਮੇਰੇ flats ਤੁਹਾਨੂੰ ਦੇਖ ਹੀ ਰਹੇ ਆ ਤੇ ਕਾਫੀ ਹਾਈਟਸ ਵਾਲੇ flats ਨੇ ਇਹ। ਬਾਕੀ ਤੁਹਾਨੂੰ ਮੈਂ ਜਦੋਂ ਆਪਾਂ ਲੁਧਿਆਣੇ ਵਾਲੀ ਸਾਈਡ ਨੂੰ ਯੂ ਟਰਨ ਲੈਂਦੇ ਆ, ਉੱਥੋਂ ਉਧਰਲੀ ਸਾਈਡ ਇਹ ਰੋਡ ਤੇ ਆਉਂਦੇ ਆ। ਬਹੁਤ ਉੱਚੀ height, I think sixteen to seventeen floor ਨੇ ਇਹਨਾਂ ਦੇ ਤੇ ਪ੍ਰਾਪਰਟੀ ਵੀ ਕਾਫੀ ਵੱਡੇ ਸਾਈਜ਼ ਦੀ ਹੈ। ਥੋੜਾ ਕੈਮਰਾ ਰੋਟੇਟ ਕਰ ਲੈਣਾ, ਤੁਸੀਂ ਦੇਖ ਸਕਦੇ ਆ। ਦੇਖੋ, ਦਾ ਪਲੇਸ ਆਫ ਜਵੈਲਸ ਵੈਡਿੰਗ ਪੈਲੇਸ ਆ, ਇਹਦੇ ਨਾਲ ਹੀ ਆ ਤੇ ਅੰਬੇਰਾ flats ਕਹਿੰਦੇ ਆ, ਅੰਬੇਰਾ ਹੋਮ, ਹਾਂਜੀ, ਅੰਬੇਰਾ ਹੋਮਸ, ਸੌਰੀ, ਅੰਬੇਰਾ ਹੋਮਸ ਇਹਨਾਂ ਦਾ ਨਾਮ ਆ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ, ਅਗਰ ਇੱਥੇ ਇਹਨਾਂ ਦਾ ਕਿਤੇ ਬੋਰਡ ਵਗੈਰਾ ਲੱਗਿਆ ਹੋਇਆ ਤੁਹਾਨੂੰ ਮੈਂ ਦਿਖਾ ਦਿੰਦਾ ਉਹਦੇ ਤੇ, ਜੋ ਵੀ ਇਹਨਾਂ ਦੇ ਐਡਰੈਸਸ ਵਗੈਰਾ ਹੋਣਗੇ ਜਾਂ ਕੰਟੈਕਟ ਨੰਬਰ ਨੇ।
ਤੇ ਦੇਖ ਸਕਦੇ ਹੋ ਫਲੈਟ ਪੂਰੇ ਰੋਡ ਦੇ ਉੱਪਰ ਹੀ ਬਣਦੇ ਪਏ ਆ, ਹਾਈਵੇ ਦੇ ਉੱਤੇ, ਮੇਨ ਰੋਡ ਉੱਤੇ। ਤੇ ਕੰਸਟਰਕਸ਼ਨ ਚੱਲਦੀ ਪਈ ਹੈ ਹਜੇ। I think ਸੱਤਰ ਪਰਸੈਂਟ ਸੱਠ ਪਰਸੈਂਟ ਕੰਪਲੀਟ ਹੋ ਚੁੱਕਿਆ ਕੰਮ, ਬਾਕੀ ਅੰਦਰ ਦਾ ਆਪਾਂ ਨੂੰ ਪਤਾ ਨਹੀਂ ਹੈਗਾ। ਤੇ ਆਪਾਂ ਬਾਹਰੋਂ ਦੀ ਕੋਸ਼ਿਸ਼ ਕਰਾਂਗੇ ਸ਼ਾਟ ਲੈਣ ਦੀ। ਲਓ ਜੀ, ਅਸੀਂ ਦੇਖ ਸਕਦੇ ਸਾਹਮਣੇ ਅੰਬੇਰਾ ਗਰੁੱਪ, ਇਹਨਾਂ ਦੇ flats ਨੇ ਜੀ ਇਹ, ਅੰਬੇਰਾ ਹੋਮਜ਼। ਕੈਮਰਾ ਆਪਾਂ ਉਤਾਰ ਲੈਂਦੇ ਹਾਂ ਸਟੈਂਡ ਤੋਂ। ਬੋਰਡ ਲੱਗਿਆ ਹੋਇਆ ਉਹਨਾਂ ਦਾ, Ambera Homes, perfect luxury homes and here ends here. ਤੇ ਨੰਬਰ ਉੱਤੇ ਤੁਸੀਂ ਦੇਖ ਸਕਦੇ ਹੋ W W W dot ambera group dot com ਤੇ ਕੰਟੈਕਟ ਨੰਬਰ ਇਹਨਾਂ ਦਾ ਮੈਂਸ਼ਨ ਤੁਸੀਂ ਦੇਖ ਸਕਦੇ ਕੀਤਾ ਹੋਇਆ ਵਾ। ਤੇ ਆ ਇਹਨਾਂ ਦੀ ਐਂਟਰੈਂਸ ਆ, ਸਾਰਾ ਅੰਬੇਰਾ ਹੋਮਜ਼ ਦਾ ਬੋਰਡ ਲੱਗਿਆ ਹੋਇਆ। ਤੇ ਬਾਕੀ ਤੁਸੀਂ ਫॉर ਫਰਦਰ ਡਿਟੇਲਸ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਬਾਕੀ ਆਪਾਂ ਚੱਲਦੇ ਹਾਂ ਜੀ ਹੁਣ ਅੱਗੇ। ਸਹੀ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਅੰਬੇਰਾ ਹੋਮਜ਼ ਦੀ ਤੇ ਅੰਦਰ flats ਬਣੇ ਹੋਏ, I think ਸਤਾਰਾਂ ਮੰਜ਼ਲੀ flats ਨੇ, ਪੂਰੀ ਲੋਕੇਸ਼ਨ ਆ ਇਹ। ਲੋ ਜੀ, ਇਹ ਸੀਗੀਆਂ ਲੁਧਿਆਣੇ ਦੀਆਂ ਲੋਕੇਸ਼ਨਸ, ਜਿਹੜੇ commercial projects ਆਉਂਦੇ ਪਏ ਆ ਇੱਥੇ ਜਾਂ ਜਿਹੜੇ ਆ ਚੁੱਕੇ ਆ। ਤੇ ਤੁਹਾਨੂੰ ਮੈਂ ਜਿੰਨਾ ਹੋ ਸਕਿਆ ਮੇਰੇ ਤੋਂ ਕਵਰ ਉਨਾ ਮੈਂ ਕੀਤਾ। ਅਗਰ ਇਸ ਵੀਡੀਓ ਨੂੰ ਵਧੀਆ ਰਿਸਪੌਂਸ ਮਿਲਿਆ ਆਪਾਂ ਨੂੰ ਤਾਂ ਆਪਾਂ ਅੱਗੇ ਜਾ ਕੇ ਹੋਰ ਸ਼ੂਟ ਕਰਾਂਗੇ। ਬਾਕੀ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹੂੰਗਾ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਕਿਸੇ ਤਰ੍ਹਾਂ ਦਾ ਵਲੌਗ ਵਧੀਆ ਲੱਗਦਾ ਵਾ ਤਾਂ ਤੁਸੀਂ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਮੈਂਟਸ ਦੇ ਨਾਲ ਹੀ ਪਤਾ ਲੱਗਦਾ ਵਾ ਵੀ ਕੀ ਆਪਾਂ ਨੂੰ ਇੰਪਰੂਵਮੈਂਟ ਦੀ ਜ਼ਰੂਰਤ ਆ। ਅਗਰ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਆ ਤੁਹਾਨੂੰ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਉਹਦੇ ਵਿੱਚ, ਆਪਾਂ ਕੋਸ਼ਿਸ਼ ਕਰਾਂਗੇ ਉਹਨੂੰ ਇੰਪਰੂਵ ਕਰਨ ਦੇ ਲਈ, ਤਾਂ ਕਿ ਅੱਗੇ ਆਪਾਂ ਹੋਰ ਵਧੀਆ ਤਰੀਕੇ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ, ਕੋਈ ਵਧੀਆ ਲੋਕੇਸ਼ਨ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ ਜੀ। ਬਾਕੀ ਮੈਂ ਦੇਖੂੰਗਾ ਜੀ ਹੁਣ ਇਹਦਾ ਇਹ ਵਲੌਗ ਨੂੰ ਜਿਹੜਾ ਮੈਂ ਅੱਜ ਬਣਾਇਆ ਵਾ, ਇਹਨੂੰ ਕਿੱਦਾਂ ਦਾ ਰਿਸਪੌਂਸ ਮਿਲਦਾ ਵਾ। ਅਗਰ ਵਧੀਆ ਰਿਸਪੌਂਸ ਆਪਾਂ ਨੂੰ ਪੋਜ਼ਿਟਿਵ ਰਿਸਪੌਂਸ ਮਿਲ ਗਿਆ ਇਹਦਾ, ਤਾਂ ਫਿਰ ਅੱਗੇ ਜਿਹੜੇ ਹੋਰ ਪ੍ਰੋਜੈਕਟ ਸਾਰੇ ਉਹ ਮੈਂ ਪਰਮਿਸ਼ਨ ਲੈ ਕੇ ਸ਼ੂਟ ਕਰੂੰਗਾ। ਜਿਹੜੀ ਕੰਪਨੀਆਂ ਆਈਆਂ ਹੋਈਆਂ, ਜਿਹੜੇ ਗਰੁੱਪਸ ਆਏ ਹੋਏ ਆ ਇੱਥੇ ਕੰਸਟਰਕਸ਼ਨ ਵਾਲੇ, ਉਹਨਾਂ ਨਾਲ ਗੱਲਬਾਤ ਕਰਕੇ ਆਪਾਂ ਫਿਰ ਪ੍ਰੋਪਰਲੀ ਜਿਹੜੀ ਡਿਟੇਲ ਦੇ ਵਿੱਚ ਆਪਾਂ ਵੀਡੀਓਜ਼ ਕਰਾਂਗੇ ਉਹਦੀਆਂ, ਉਹਨਾਂ ਦੇ ਇੰਟਰਵਿਊਜ਼ ਨਾਲ, ਤੇ ਵੀ ਕਿੱਦਾਂ ਕਿਹੜੇ ਕਿਹੜੇ ਹੋਰ ਫਿਊਚਰ ਦੇ ਵਿੱਚ ਇਹਨਾਂ ਦੇ ਪ੍ਰੋਜੈਕਟਸ ਆ ਰਹੇ ਆ ਜਾਂ ਜਿਹੜੇ ਆ ਚੁੱਕੇ ਆ, ਅਗਰ ਕਿਸੇ ਨੇ ਇਨਵੈਸਟਮੈਂਟ ਕਰਨੀ ਹੈ ਤਾਂ ਕੀ ਪ੍ਰੋਸੈਸ ਆ ਉਹਦਾ, ਕੀ ਪ੍ਰੋਸੀਜਰ ਆ, ਤੇ ਲੋਐਸਟ ਅਮਾਉਂਟ ਕੀ ਕੀ ਹੋ ਸਕਦੀ ਹੈ। ਤੇ ਆਪਾਂ ਉਹਨਾਂ ਨਾਲ ਕੋਸ਼ਿਸ਼ ਕਰਾਂਗੇ ਪੂਰੀ ਗੱਲਬਾਤ ਕਰਨ ਦੀ, ਕਿਉਂਕਿ ਅੱਜ ਸਿਰਫ ਇੱਕ ਮੈਂ ਟਰਾਇਲ ਬੇਸਿਸ ਤੇ ਮੈਂ ਇਹ ਵਲੌਗ ਬਣਾਇਆ ਵਾ ਵੀ ਰਿਸਪੌਂਸ ਦੇਖਣ ਵਾਸਤੇ ਵੀ ਕਿੱਦਾਂ ਦਾ ਆਉਂਦਾ ਵਾ। ਵਧੀਆ ਰਿਸਪੌਂਸ ਆਊਗਾ ਤਾਂ ਆਪਾਂ ਅੱਗੇ ਹੋਰ ਜ਼ਿਆਦਾ ਇਹਨੂੰ ਕੰਟੀਨਿਊ ਕਰਾਂਗੇ। ਮਤਲਬ ਹੋਰ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਲੋਕੇਸ਼ਨਸ ਆ ਰਹੀਆਂ ਨੇ, ਉਹ ਆਪਾਂ ਫਿਰ ਕਵਰ ਕਰਾਂਗੇ ਉਹਨਾਂ ਨਾਲ ਗੱਲਬਾਤ ਕਰਕੇ, ਜਿਹੜੇ ਹੈਗੇ ਆ ਇਹ ਜਿਹੜੇ ਕੰਸਟਰਕਸ਼ਨ ਕੰਪਨੀਆਂ ਦੇ ਓਨਰਸ ਨੇ ਤੇ ਜਾਂ ਜਿਨ੍ਹਾਂ ਕੋਲ ਵੀ ਅਥਾਰਟੀਜ਼ ਹੁੰਦੀਆਂ ਨੇ ਗੱਲਬਾਤ ਕਰਨ ਵਾਸਤੇ ਜਾਂ ਇੰਟਰਵਿਊਜ਼ ਕਰਨ ਵਾਸਤੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਬਾਕੀ ਆਪਾਂ ਐਂਡ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਜਲਦੀ ਮਿਲੋ ਤੁਹਾਨੂੰ ਨਵੇਂ ਵਲੌਗ ਨਾਲ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਵੀਡੀਓਜ਼ ਮੇਰੀ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਤਾਂ ਕਿ ਸਾਰਿਆਂ ਨੂੰ ਪਤਾ ਚੱਲ ਜਾਵੇ ਵੀ ਵਧੀਆ ਵੀਡੀਓਜ਼ ਮੇਰੇ ਵੱਲੋਂ ਬਣਾਈਆਂ ਜਾ ਰਹੀਆਂ ਨੇ, ਕਿਉਂਕਿ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਚੈਨਲ ਗਰੋ ਕਰਦਾ ਹੁੰਦਾ ਵਾ। ਤੁਹਾਨੂੰ ਵੀ ਇਸ ਚੀਜ਼ ਦਾ ਪਤਾ, ਸਪੋਰਟ ਤੋਂ ਬਿਨਾ, ਆਪਣੇ ਲੋਕਾਂ ਦੀ ਸਪੋਰਟ ਤੋਂ ਬਿਨਾ, ਜਿਹੜੀ ਆਪਾਂ ਨੂੰ ਆਡੀਅੰਸ ਫੋਲੋ ਕਰਦੀ ਆ ਉਹਨਾਂ ਦੀ ਸਪੋਰਟ ਤੋਂ ਬਿਨਾ ਆਪਾਂ ਕੁਝ ਨਹੀਂ ਹੈਗੇ। ਅਗਰ ਆਡੀਅੰਸ ਵਧੀਆ ਚੈਨਲ ਨੂੰ ਰਿਸਪੌਂਸ ਦਊਗੀ, ਵੀਡੀਓਜ਼ ਦੇਖਣਗੇ, ਤਾਂ ਉਹ ਵਧੀਆ ਆਪਣਾ ਚੈਨਲ ਜਿਹੜਾ ਹੈ ਗਰੋ ਕਰੂਗਾ। ਹੋਰ ਆਪਾਂ ਵੱਡੀਆਂ ਵੱਡੀਆਂ ਜਿਹੜੀਆਂ ਲੋਕੇਸ਼ਨਸ ਨੇ, ਉਹ ਵੀ ਆਪਾਂ ਸ਼ੂਟ ਕਰਾਂਗੇ ਆਉਣ ਵਾਲੇ ਟਾਈਮ 'ਚ। ਤੇ ਬਾਕੀ ਮੈਂ ਐਂਡ ਕਰਦਾ ਜੀ ਆਪਣਾ ਵਲੌਗ। ਜਲਦੀ ਮਿਲੂੰਗਾ ਤੁਹਾਨੂੰ ਨਵੀਂ ਵਲੌਗ ਤੇ ਨਵੀਂ ਲੋਕੇਸ਼ਨ ਨਾਲ। Okay, thank you, take care, bye, ਸਤਿ ਸ਼੍ਰੀ ਅਕਾਲ।